ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਸ਼ਹਿਰ ਦਾ ਨੋਟ ਕਰ ਲਿਓ। ਸ਼ਹਿਰ ਬਾਘਾਪੁਰਾਣਾ ਆ ਗਿਆ ਸੱਜਣੋ ਤੇ ਜ਼ਿਲ੍ਹਾ ਮੋਗਾ ਆ ਗਿਆ। ਤੇ ਬਾਘੇ ਪੁਰਾਣੇ ਸ਼ਹਿਰ ਦੇ ਵਿੱਚ ਉਹਦੇ ਭਾਊ ਤਰਸੇਮ ਦੇ ਘਰੋਂ ਤੁਹਾਨੂੰ ਦੋ ਐਨੀਮਲ ਵਿਕਰੀ ਵਾਲੇ ਲੱਗੇ ਆ ਸੱਜਣੋ ਵਿਖਾਉਣ। ਆਹ ਝੋਟੀ ਦਾ ਕੱਦ ਵੇਲ ਬਹੁਤ ਚੰਗੀ ਆ ਤੇ ਚੰਗਾ ਮਿਲਕ ਵੇਨ ਵੇਖਿਓ ਕਿੱਡੀ ਸਟਰੋਂਗ ਆਉਂਦੀ ਆ। ਤੇ ਉਹ ਝੋਟੀ ਬਿਲਕੁਲ ਤਾਜੀ ਸੂਈ ਆ। ਜਿਹੜਾ ਵੀ ਲੇਖਾ ਜੋਖਾ ਹੋਇਆ ਆਪਾਂ ਮਾਲਕਾਂ ਤੋਂ ਪੁੱਛ ਲਾਂਗੇ। ਜਿਹੜਾ ਪਸ਼ੂ ਪਸੰਦ ਆਉਣਾ, ਤਸੱਲੀ ਕਰਨਾ ਤੁਹਾਡਾ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ ਸੱਜਣੋ। ਆਜੋ ਭਾਊ ਤਰਸੇਮ ਨੂੰ ਮਿਲਾਉਣੇ ਤੁਹਾਨੂੰ ਸ਼ਹਿਰ ਬਾਘੇ ਪੁਰਾਣੇ ਵਾਲੇ ਨੂੰ। ਭਾਊ ਤਰਸੇਮ ਸਿੰਘ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ?
ਬਹੁਤ ਕਿਰਪਾ ਗੁਰੂ ਦੀ, ਸੱਚੇ ਪਾਤਸ਼ਾਹ ਦੀ ਕਿਰਪਾ। ਜੋ Sandhu Dairy Farm video ਵੇਂਹਦਾ, ਬਹੁਤ ਬਹੁਤ ਧੰਨਵਾਦ, ਬਹੁਤ ਕਿਰਪਾ ਕਰੇ ਸੱਚੇ ਪਾਤਸ਼ਾਹ, ਸਭ ਨੂੰ ਚੜ੍ਹਦੀਆਂ ਕਲਾ ਰੱਖੇ ਸੱਚੇ ਪਾਤਸ਼ਾਹ, ਮਾਲਕ ਸਤਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ।
ਧੰਨਵਾਦ ਤੁਹਾਡਾ ਵੀ।
ਧੰਨਵਾਦ।
ਤੇ ਆਪਣਾ ਐਡਰੈਸ ਇੱਥੋਂ ਦਾ ਦੱਸ ਦਈਏ ਭੈਣਾਂ ਭਰਾਵਾਂ ਨੂੰ?
ਹਾਂ, ਦੱਸ ਦਿੰਦੇ ਹਾਂ। ਸ਼ਹਿਰ ਆਪਣਾ ਬਾਘਾਪੁਰਾਣਾ ਜੀ, ਜੱਸੋ ਵਾਲੀ ਗਲੀ, ਜ਼ਿਲ੍ਹਾ ਮੋਗਾ ਹੈ।
ਜੱਸੋਵਾਲ ਵਾਲੀ ਗਲੀ, ਜ਼ਿਲ੍ਹਾ ਮੋਗਾ ਜੀ।
ਹਾਂ, ਜ਼ਿਲ੍ਹਾ ਮੋਗਾ ਹੈ। ਹਾਂਜੀ ਹਾਂਜੀ।
ਤੇ ਆਪਣਾ ਨੰਬਰ ਜੀ?
ਨੰਬਰ 99883 41772।
ਇੱਕ ਵਾਰੀ ਕਰੀਏ ਰਿਪੀਟ ਹੋਰ।
99883 41772।
ਓਕੇ, ਤੇ ਦੋ ਵਿਖਾ ਦਈਏ ਅੱਜ, ਇੱਕ ਤਾਜੀ ਸੂਈ, ਇਹਦਾ ਕੀ ਹਿਸਾਬ ਆ ਦੱਸਿਓ।
ਹਾਂਜੀ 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 ਹਾਂਜੀ। ਇਹਦੇ ਥੱਲੇ 7 ਕਿਲੋ ਦੁੱਧ ਆ ਜੀ ਇਸ ਟਾਈਮ।
ਠੀਕ ਆ, 7 ਕਿਲੋ ਦੁੱਧ ਆ। ਕਿੰਨੇ ਟਾਈਮ ਦੀ ਸੂਈ ਆ? ਤੇ
ਇਹ ਸੂਈ ਨੂੰ ਹੋ ਗਏ ਆ 4 ਕੁ ਮਹੀਨੇ ਸੂਈ ਨੂੰ ਹੋ ਗਏ ਜੀ।
4 ਮਹੀਨੇ ਸੂਈ ਨੂੰ ਹੋ ਗਏ, ਬੱਚਾ ਹੈ ਨਹੀਂ, ਗੱਭਣ ਹੋਈ ਕਿ ਨਹੀਂ?
ਬੱਚਾ ਹੈ ਨਹੀਂ। ਹਾਂਜੀ, ਨਹੀਂ ਗੱਭਣ ਨਹੀਂ ਹੋਈ ਜੀ।
ਅੱਛਾ, ਹਜੇ ਬਣੀ ਨਹੀਂ।
ਨਹੀਂ ਨਹੀਂ ਮਿਲਦੀ ਐਂ ਬਸ ਥਾਪੀ ਤੇ ਹੀ।
ਮਿਲਦੀ ਫਿਰ ਕਿਵੇਂ ਆ? ਅੱਛਾ, ਐਂ ਥਾਪੀ ਮਾਰ ਕੇ
ਹਾਂ ਜੀ, ਦੋ ਅੱਜ ਮੈਂ ਮਰਜੀ ਬਹਿ ਜਾ, ਬਹਿ ਥੱਲੇ, ਬਹਿ ਥੱਲੇ, ਮੈਂ ਥੱਲੇ ਮੈਂ ਬਹਿ ਜਾ ਬਸ।
ਪੂਛ ਝੱਕਦੀ ਆ ਹਨਾ, ਭਾਵੇਂ ਕੋਈ ਚਾਰ ਚਵਾਈਆਂ ਕਰੇ।
ਹਾਂ, ਜੋ ਮਰਜੀ ਬਹਿ ਜਾ, ਜੋ ਮਰਜੀ ਪੰਜ ਵਿੱਚ ਹੋਵੇ।
7 ਕਿਲੋ ਦੁੱਧ ਆ ਤੇ 4 ਮਹੀਨਿਆਂ ਦੀ ਸੂਈ ਆ।
ਹਾਂ
ਓਕੇ, ਵੇਖਿਓ ਸੱਜਣੋ, ਬਾਕੀ ਚੋਣ ਚਾਨ ਓਕੇ ਆ ਜੀ?
ਹਾਂ, ਜਾਵਾਂ ਬਿਲਕੁਲ ਜਾਵਾਂ ਜੀ।
ਠੀਕ ਆ।
ਹਾਂਜੀ ਹਾਂਜੀ।
ਤੇ ਸੱਜਰ ਦਾ ਕਿੰਨਾ ਕੁ ਦੁੱਧ ਰਿਹਾ?
ਦੁੱਧ 13-14 ਕਿਲੋ ਦਿੰਦੀ ਹੈ ਜੀ।
13-14।
ਹਾਂ,
ਤੋਰ ਕਰਾ ਦਿਓ ਚੈੱਕ, ਕੱਢਿਓ ਬਾਹਰ।
ਮਾਰਾ ਪੈਰ ਸਾਈਡ ਤੋਂ
ਸੱਜਣੋ ਤੋਰ ਚੈੱਕ ਕਰ ਲਿਓ ਤੇ ਭਾਊ ਤਰਸੇਮ ਦੇ ਕੱਦ ਤੋਂ ਅੰਦਾਜ਼ਾ ਲਾਇਓ। ਰੇਟ ਉਹ ਕਰਾਉਣਾ ਜਿਹੜਾ ਤੁਸੀਂ ਸੋਚਿਆ ਨਹੀਂ ਹੋਣਾ।
ਆ ਜਾ ਇੱਧਰ ਪਿੱਛੋਂ ਜੇ ਡਰਦੀ ਬਈ ਮਾੜੀ, ਪਿੱਛੇ ਨੂੰ ਆ ਜਾਓ।
ਆ ਜਾ ਪੁੱਤ ਆ ਜਾ, ਕੁਛ ਨਹੀਂ ਕਹਿੰਦੇ। ਵੇਖਿਓ, ਚੱਲ ਪੁੱਤ ਚੱਲ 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 ਚੱਲ।
ਆ ਜਾ ਆ ਜਾ ਆ ਜਾ ਕਰਮ ਵਾਲੀ ਆ ਜਾ, ਕੁਛ ਨਹੀਂ ਆਂਦੀ, ਆ ਜਾ ਹਟ।
ਇਹ ਆਹ ਦੇਖਿਓ, ਵੇਖੋ ਸੱਜਣੋ ਸਫਾਈਆਂ।
ਆ ਜਾ, ਬਸ ਬਸ।
ਤੇ ਸਵੇਰ ਕਿੰਨੇ ਕੁ ਵਜੇ ਦੀ ਚਵਾਈ ਆ ਜੀ?
6 ਵਜੇ ਚੋਈ ਬਾਈ।
6 ਵਜੇ ਦੀ ਚਵਾਈ ਆ ਤੇ 2 ਵਜੇ ਵੀਡੀਓ ਕਰ ਰਹੇ ਆ ਸੱਜਣੋ, ਨੋਟ ਕਰ ਲਿਓ, ਉਸ ਹਿਸਾਬ ਨਾਲ ਗੈਸ ਲਾ ਲਿਓ। ਪਿੱਠ ਪੁੜਾ ਇੱਕ ਰੰਗ ਕਾਲੀ, ਦੋ ਕਵਾਲ ਪੂਛ ਦੇ ਵਿੱਚ ਜਿਹੜੇ ਵਾਈਟ ਆ। ਸੋਹਣੀ ਝੋਟੀ ਆ ਸੱਜਣੋ, ਜੇ ਗਾਂ ਕਿਸੇ ਸੱਜਣ ਕੋਲੇ ਜੁਗਾੜ ਹੈਗਾ ਪੱਠੇ ਡੱਕਿਆਂ ਦਾ ਤੇ ਲਾਇਓ ਸਾਈਡ ਤੇ, ਸੋਹਣੀ ਗਾਂ ਰੁਪਈਏ 4 ਲਾ ਕੇ ਜਾਊ।
ਬਸ ਬਸ। ਹਾਂ,
ਵੇਖੋ ਅੱਜ 7 ਕਿਲੋ ਦੁੱਧ, ਐਵੇਂ ਤੁਹਾਨੂੰ ਭਾਊ ਨੇ ਇਹ ਗੱਲ ਨਹੀਂ ਕਹੀ ਵੀ ਯਾਰ ਇਹਨੂੰ ਮਹੀਨਾ ਹੋ ਗਿਆ ਤੇ ਇਹਨੂੰ 15 ਦਿਨ ਹੋ ਗਏ ਬਣੀ ਨੂੰ।
ਨਹੀਂ ਆਪਾਂ ਜਿੰਨਾ ਹੈਗਾ ਓਨਾ ਕਹੀ, ਐਵੇਂ ਲੋੜ ਹੀ ਨਹੀਂ। ਹਾਂ ਹਾਂ, ਹਾਂਜੀ ਹਾਂਜੀ
ਹਾਂ ਨਹੀਂ, ਗੱਲਾਂ ਤੋਂ ਹੀ ਪਤਾ ਲੱਗ ਜਾਂਦਾ ਭਾਊ ਜੀ ਵੀ ਕਿਹੜਾ ਬੰਦਾ ਸੱਚ ਕਹੀ ਜਾਂਦਾ ਕਿਹੜਾ ਝੂਠ ਆ। ਤੇ ਦੇ ਕਿੰਨੇ ਦੀ ਦੇਈਏ?
ਹਾਂਜੀ ਹਾਂਜੀ। 75 ਦੇ ਦਈਏ।
75,000 ਦੀ ਕਰ ਦਈਏ?
ਹਾਂ, ਕਰਦੇ ਹੋ ਜਿੰਨਾ ਮਰਜ਼ੀ ਕਰਦੇ।
ਨਹੀਂ ਤੁਸੀਂ ਕਰੋ ਮਹਾਰਾਜ।
73,000 ਦੇ ਦਾਂਗੇ।
ਠੀਕ ਆ, ਧੰਨਵਾਦ। ਘਰ ਦੇ ਪਿੱਛੋਂ ਆਏ ਨੂੰ ਸੱਜਣੋ ਮੁੱਲ 75 ਤੇ ਵੀਰ ਕਹਿੰਦਾ ਵੀ 73,000 ਦੀ ਦੇ ਦਿਆਂਗੇ। ਜੇ ਕੋਈ ਸੱਜਣ ਚਾਹਵੇ ਲੈਣੀ ਤੇ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ।
ਹਾਂ ਹਾਂ।
ਵੇਖੋ ਝੋਟੀ ਦਾ ਕੱਦ ਕਾਠ ਬਹੁਤ ਸੋਹਣਾ ਤੇ ਬਾਕੀ ਚੰਗੀ ਬਣਤਰ ਆ, ਤਿਆਰ ਹੋਈ ਝੋਟੀ ਤੁਹਾਡੇ ਪੂਰੇ ਰੁਪਈਆਂ ਦੀ ਆ। ਤੇ ਭਾਊ ਤਰਸੇਮ ਇਹਦਾ ਕੀ ਲੇਖਾ ਜੋਖਾ?
ਇਹ ਜੀ ਇਹਨੂੰ ਹਫ਼ਤੇ ਅੰਦਰ ਸੂਈ ਨੂੰ ਹੋ ਗਿਆ ਇਹਨੂੰ ਹਫ਼ਤਾ ਕੁ ਮੰਨ ਕੇ ਚੱਲੋ 10 ਕੋ।
ਓਕੇ, ਹਫਤੇ ਤੋਂ 10 ਦਿਨ ਵੀ ਲਾ ਲੇ ਕੋਈ ਡਰ ਨਹੀਂ।
ਹਾਂ, ਤੇ ਮੈੜਾ ਮੂੜਾ ਮੈਂ ਮਾਰਨਾ ਇਹਦੇ 10 ਕਿਲੋ ਦੁੱਧ ਹੈਗਾ ਹੁਣ ਜੀ।
ਹੁਣ 10 ਕਿਲੋ ਦੁੱਧ ਚਵਾ ਦਿਆਂਗੇ ਜਿਹੜਾ ਮਰਜ਼ੀ ਆ।
ਹਾਂ ਹਾਂਜੀ, 14 ਚਵਾ ਦਾਂਗੇ।
ਸੂਆ ਦੂਜਾ, ਤੀਜਾ ਸੂਆ ਕੱਢਿਓ ਬਾਹਰ ਸੱਜਣੋ।
ਤੀਜਾ ਸੂਆ ਹੈ। ਹਾਂਜੀ ਹਾਂਜੀ।
ਸੂਆ ਤੀਜਾ ਤੇ ਵੇਖਣ ਨੂੰ ਦੂਜਾ ਹੀ ਲੱਗਦੀ ਆ, ਤੇ ਬਾਕੀ ਹੋਰ ਸੱਜਣ ਕੋਈ ਹੁੰਦਾ ਤਾਂ ਉਹਨੇ ਦੂਜਾ ਹੀ ਕਹਿਣਾ ਸੀ, ਅਸੀਂ ਤਾਂ ਆਪ ਖੁਦ ਦੂਜਾ ਕਿਹਾ। ਤੇ ਭਾਊ ਕਹਿੰਦਾ ਤਰਸੇਮ ਵੀ ਤੀਜਾ, ਗੱਲਾਂ ਸੱਚੀਆਂ ਕੋਰੀਆਂ ਕਰਾਰੀਆਂ।
ਨਹੀਂ, ਤੀਜਾ ਸੂਆ।
ਇਹ ਵੀ 6 ਵਜੇ ਦੀ ਚਵਾਈ ਤੇ 2 ਵਜੇ ਆ। ਕੱਟਾ ਨੀਲੀ ਦਾ ਇਹਦੇ ਮਗਰ ਸੱਜਣੋ, ਵੇਖਿਓ। ਤੇ ਭਾਊ ਚੋਣ ਬਹੁਤ ਚੰਗਾ ਹੋਊ।
ਹਾਂ, ਚੁਆਈ ਬਹੁਤ ਵਧੀਆ ਜੀ।
ਓਕੇ, 10 ਕਿਲੋ ਧਾਰਾਂ ਸੱਜਣੋ।
ਬਾਕੀ ਠੰਡੀ ਸੀਲਾ, ਗੱਲ ਉਹ ਜੀ ਗੱਲ ਹੈ ਨਹੀਂ ਕੋਈ ਮਰਜ਼ੀ।
ਹਾਂ ਨਹੀਂ ਚੰਗੀ ਆ, ਮੈਂ ਲੈ ਚੱਲੋ।
ਹਾਂ ਹਾਂ
ਬਾਕੀ ਜੇ ਬੰਦਾ ਚੰਗੀ ਸੰਭਾਈ ਕਰੇ 12 ਕਿਲੋ ਦੁੱਧ ਦੇਈ ਜਾਊ।
ਹਾਂ, ਕਰੋ ਕਰੋ ਜੀ, ਮੈਂ ਤਾਂ ਪਿੰਡਾ ਕਾਜਰ ਕੇ ਜਾਵਾਂ। ਹਾਂ, ਕਰੋ ਜੀ।
ਹਾਂ ਪਤਲੀ ਚਮੜੀ ਦੀ ਉਹ ਕੱਟਾ ਸੱਜਣ ਜਿਹੜਾ ਭੰਗੜਾ ਜਿਹਾ ਪਾਉਂਦਾ, ਵੇਖੋ।
ਹਾਂਜੀ ਹਾਂਜੀ।
ਹਾਂ ਇਹ ਹੀ ਆ, ਦੇਖੋ ਗਾੜੀ ਵੀ ਚੰਗੀ ਆ, ਗਾੜੀ ਵੀ ਚੰਗੀ ਹੋਊ।
ਹਾਂ, ਗਾੜੀ ਬਹੁਤ ਵਧੀਆ। ਹਾਂਜੀ, ਇਹ 2 ਕਿਲੋ ਗਾੜੀ ਹੈਗੀ ਜੀ।
ਓਕੇ, ਇਹਦਾ ਰੇਟ ਕੀ ਕਰੀਏ?
ਇਹਦਾ ਰੇਟ 1.5 ਕਰਦੇ।
1 ਲੱਖ ਕਰਦੇ ਛੋੜ ਛੱਪਾ ਜਿਹਾ
5000 ਪੂਰੇ ਖੁੱਲਾ 95 ਦੇ ਦਾਂਗੇ, 95 ਦੇ ਦਾਂਗੇ ਜੀ, 95 ਦੇ ਦਾਂਗੇ ਬਾਕੀ।
ਕਰਦੇ, ਖੁੱਲਾ ਕਰਦੇ ਮਾਨਤਾ ਨਾਲ, ਪੈਸੇ ਜ਼ਿਆਦੇ ਹੈਂ। ਪੱਕੀ ਗੱਲ ਆ, 90 ਦੇ 5।
ਹਾਂਜੀ ਹਾਂਜੀ।
ਲੈ ਵੀ ਸੱਜਣੋ 95,000 ਦੀ ਭਾਊ ਕਹਿੰਦਾ ਵੀ ਜੈਸ ਨੋ ਕਰ ਦਿਆਂਗੇ। ਆਹ ਬੱਚਾ ਇਹਦੇ ਕੋਲੇ।
ਧੰਨਵਾਦ ਆ ਬਾਈ ਤਰਸੇਮ ਤੇਰਾ ਵੀ।
ਧੰਨਵਾਦ ਜੀ।
ਵੇਖੋ ਸੱਜਣੋ, ਫੇਰ ਇੱਕ ਵਾਰੀ ਮਈਆਂ ਚੈੱਕ ਕਰੋ, ਇਹ ਸਾਈਡ ਤੋਂ ਵੀ ਕਰ ਲਓ। ਆ ਵੇਖੋ ਇਹਦੀ ਮਿਲਕ ਵੇਨ ਕਿਵੇਂ ਆਉਂਦੀ, ਜਿਹੜੀ ਤੁਹਾਨੂੰ ਬਗੈਰ ਬੱਚੇ ਤੋਂ ਝੋਟੀ ਵਿਖਾਈ।
ਛੋੜ ਪਾ ਦਈਏ।
ਧੰਨਵਾਦ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖੋ।